ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਪਿੰਡ ਗਰਚਾ ਦੇ ਵਿੱਚ ਲਗਾਤਾਰ ਜਿਹੜਾ ਛਬੀ- ਛਬੀਲਾਂ ਦਾ ਇਹ ਜਿਹੜਾ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਦਾ ਸਿਲਸਿਲਾ ਜਾਰੀ ਆ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਅਸੀਂ ਤੁਹਾਨੂੰ ਹਰ ਪਿੰਡ ਦੀ ਜਿਹੜੀ ਹੈ ਰਿਪੋਰਟ ਅਸੀਂ ਦਿਖਾਈਏ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ ਸੇਵਾਦਾਰਾਂ ਵੱਲੋਂ ਜਿਹੜੀ ਆ ਬਖੂਬੀ ਸੇਵਾ ਕੀਤੀ ਜਾ ਰਹੀ ਆ। ਔਰ ਵਿਦੇਸ਼ਾਂ ਤੋਂ ਵੀ ਸਾਡੇ ਐਨ ਆਰ ਆਈ ਵੀਰ ਮੇਰੇ ਮਿੱਤਰ ਵੀ ਆਏ ਹੋਏ ਨੇ, ਜਤਿੰਦਰ ਸ਼ਾਹ। ਔਰ ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਖਬਰ, ਹਰ ਰਿਪੋਰਟ ਜਿਹੜੀ ਆ ਕਿ ਉਹ Nawanshahr Doaba YouTube channel ਦੇ ਉੱਪਰ ਜਿਹੜੀ ਆ ਉਹ ਦਿਖਾਈ ਜਾ ਸਕੇ। ਤੁਸੀਂ ਦੇਖ ਪਾ ਰਹੇ ਹੋ ਪਿੰਡ ਗਰਚਾ ਸੇਵਾਦਾਰ ਜਿਹੜੇ ਆ ਉਹ ਬਾਖੂਬੀ ਜਿਹੜੀ ਆ ਉਹ ਸੇਵਾ ਨਿਭਾ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਪਿੰਡ, ਹਰ ਸ਼ਹਿਰ ਦੀ ਜਿਹੜੀ ਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਖਬਰ ਹੈਗੀ ਆ ਉਹ ਤੁਹਾਨੂੰ ਅਸੀਂ ਦਿਖਾਉਂਦੇ ਰਹੀਏ। ਔਰ ਇੱਥੇ ਬਕਾਇਦਾ ਬਕਾਇਦਾ ਜਿਹੜੇ ਆ ਸ਼ਬਦ ਕੀਰਤਨ ਜਿਹੜਾ ਆ ਕਿ ਉਹ ਇ- ਚੱਲ ਰਿਹਾ ਹੈ। ਔਰ ਇੱਥੇ ਦੇਖ ਪਾ ਰਹੇ ਹੋ ਕਿ ਤੁਸੀਂ ਜਿਹੜੀ ਆ ਬਰਤਨਾਂ ਦੀ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ। ਔਰ ਬੱਚੇ ਵੀ ਤੁਸੀਂ ਦੇਖ ਪਾ ਰਹੇ ਹੋ ਇਸ ਛਬੀਲ ਦੇ ਵਿੱਚ ਸੇਵਾ। ਇਸ ਮੌਕੇ ਤੇ ਜਿਹੜਾ ਆ ਕਿ ਪੂਰੀ ਛੋਲਿਆਂ ਦਾ ਜਿਹੜਾ ਆ ਕਿ ਉਹ ਉਹ ਵੀ ਜਿਹੜਾ ਕਿ ਲੰਗਰ ਜਿਹੜਾ ਆ ਵਰਤਾਇਆ ਜਾ ਰਿਹਾ ਆ ਕਿ ਰਜੀਵ ਕੁਮਾਰ ਬਿਹਾਲ, ਵਿੱਕੀ ਹਲਵਾਈ ਪਿੰਡ ਗਰਚਾ ਵਾਲੇ ਜਿਹੜੇ ਆ ਉਹ ਵੀ ਇੱਥੇ ਜਿਹੜੀ ਆ ਕਿ ਉਹ ਸੇਵਾ ਨਿਭਾ ਰਹੇ ਨੇ। ਜੱਸੀ ਭਾਜੀ ਵੀ ਸੇਵਾ ਦੇ ਵਿੱਚ ਮਗਨ ਨੇ, ਸੇਵਾ ਕਰ ਰਹੇ ਨੇ।
ਦਾ ਲੰਗਰ ਠੰਡਾ ਮਿੱਠਾ ਜਲ, ਸੰਗਤ ਜੀ ਛਕ ਕੇ ਜਾਣਾ। ਛੋਲੇ ਠੰਡਾ ਮਿੱਠਾ ਜਲ, ਠੰਡਾ ਮਿੱਠਾ ਜਲ, ਠੰਡਾ ਮਿੱਠਾ ਜਲ।
ਆਇਆ ਜੀ ਪਿੰਡ ਗੜੀ ਸਿੰਘ ਵੱਲੋਂ ਆਪਣੇ ਜਿਹੜੇ ਗੁੱਜਰ ਭਾਈ ਆ ਇੱਥੇ ਪਿੰਡ ਗੜੀ ਸਿੰਘ ਅੱਡੇ ਤੇ ਰਹਿੰਦੇ ਆ ਨਾ, ਛਬੀਲ ਲਾਈ ਆ ਜੀ ਰੱਬ ਦੇ ਨਾਂ ਦੀ। ਪਾਣੀ ਸਾਰਿਆਂ ਨੇ ਠੰਡਾ ਠੰਡਾ ਛਕ ਕੇ ਜਾਣਾ ਜੀ। ਧੰਨਵਾਦ ਜੀ।
ਔਰ ਤੁਸੀਂ ਦੇਖ ਪਾ ਰਹੇ ਹੋ ਕਿ ਗੁੱਜਰ ਭਾਈਚਾਰੇ ਵੱਲੋਂ ਵੀ ਜਿਹੜੀ ਆ ਇਹ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਹੈਗੀ ਆ ਇਹ ਲਗਾਈ ਗਈ ਹੈ।
ਹਾਂਜੀ, ਗੁੱਜਰ ਭਾਈਚਾਰਾ।
ਇਹ ਪਿੰਡ ਤੁਸੀਂ ਦੇਖ ਸਕਦੇ ਹੋ। ਔਰ ਇਸ ਮੌਕੇ ਦੇ ਉੱਪਰ ਆਪਸੀ ਭਾਈਚਾਰਕ ਜਿਹੜੀ ਸਾਂਝ ਹੈਗੀ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਨਜ਼ਰ ਆਉਂਦੀ ਹੈਗੀ ਆ। ਹਰ ਭਾਈਚਾਰੇ ਵੱਲੋਂ ਜਿਹੜੀ ਆ ਉਹ ਠੰਡੇ ਮਿੱਠੇ ਜਲ ਦੀ ਜਿਹੜੀ ਹੈ ਛਬੀਲ ਲਗਾਈ ਗਈ ਹੈਗੀ ਆ।
ਛਕ ਕੇ ਪਾਣੀ, ਛਕ ਕੇ ਮੇਰੇ ਵੀਰ ਪਾਣੀ।
ਔਰ ਸੇਵਾਦਾਰਾਂ ਵੱਲੋਂ ਜਿਹੜੀ ਆ ਬਖੂਬੀ ਜਿਹੜੀ ਆ ਉਹ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। Nawanshahr Doaba YouTube channel
ਆ ਬੱਸ ਰੋਕ ਕੇ ਬੱਸ ਵਾਲੇ ਵੀਰੇ, ਹੌਲੀ ਹੌਲੀ ਹੌਲੀ।
Kashmiri Lal Kainth, chief editor Garcha ਦੀ ਵਿਸ਼ੇਸ਼ ਰਿਪੋਰਟ। ਅ, ਤੁਸੀਂ ਦੇਖ ਪਾ ਰਹੇ ਹੋ ਪਿੰਡ ਕੰਗਾ ਤੋਂ ਕੰਗਾ ਵੀ ਜਿਹੜਾ ਠੰਡੇ ਠੰਡੇ ਮਿੱਠੇ ਜਲ ਦੀ ਜਿਹੜੀ ਆ ਛਬੀਲ ਹੈ ਉਹ ਲਗਾਈ ਜਾ ਰਹੀ ਹੈ। ਨੌਜਵਾਨਾਂ ਵੱਲੋਂ ਜਿਹੜੀ ਆ ਕਿ ਉਹ ਇਹ, ਸੇਵਾ ਕੀਤੀ ਜਾ ਰਹੀ ਹੈ। ਸਾਡੀ ਕੋਸ਼ਿਸ਼ ਹੈ ਕਿ ਤੁਹਾਨੂੰ ਹਰ ਪਿੰਡ, ਹਰ ਸ਼ਹਿਰ, ਜਿੱਥੇ ਜਿੱਥੇ ਵੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਅ, ਇਹ ਸ਼- ਠੰਡੇ ਮਿੱਠੇ ਜਲ ਦੀ ਜੋ ਛਬੀਲ ਲਗਾਈ ਗਈ ਆ। ਔਰ ਇੱਥੇ ਜਿਹੜਾ ਆ ਕਿ ਤੁਸੀਂ ਦੇਖ ਪਾ ਪਾ ਰਹੇ ਹੋ ਕੜਾਹ ਪ੍ਰਸ਼ਾਦ ਜਿਹੜਾ ਆ ਔਰ ਛੋਲਿਆਂ ਦਾ ਜਿਹੜਾ ਪ੍ਰਸ਼ਾਦ ਹੈਗਾ ਉਹ ਵੀ ਸੰਗਤਾਂ ਨੂੰ ਜਿਹੜਾ ਹੈਗਾ ਉਹ ਰਾਹੀਆਂ ਨੂੰ ਜਿਹੜਾ ਵਰਤਾਇਆ ਜਾ ਰਿਹਾ ਆ। ਔਰ ਨੌਜਵਾਨ ਜਿਹੜੇ ਆ ਕਿ ਉਹ ਸੇਵਾ ਜਿਹੜੀ ਆ ਉਹ ਬਖੂਬੀ ਕਰ ਰਹੇ ਨੇ। ਔਰ ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪਤਾ Nawanshahr Doaba YouTube channel ਦੀ ਕਿ ਜਿੱਥੇ ਵੀ ਕੋਈ ਵੀ ਪ੍ਰੋਗਰਾਮ ਹੁੰਦਾ ਆ ਕਿ ਉਹ ਤੁਹਾਨੂੰ ਅਸੀਂ ਆਪਣੇ ਚੈਨਲ ਤੇ, ਔਰ ਬੱਚੇ ਵੀ ਦੇਖ ਪਾ ਰਹੇ ਹੋ ਕਿ ਇਹ ਸੇਵਾ ਨਿਭਾ ਰਹੇ ਨੇ। ਔਰ
ਠੰਡਾ ਮਿੱਠਾ ਜਲ ਛਕ ਕੇ ਜਾਓ ਜੀ।
ਔਰ ਤੁਸੀਂ ਦੇਖ ਪਾ ਰਹੇ ਹੋ ਔਰ ਸਾਡੇ ਜਿਹੜੇ ਨੇ ਪਰਮ ਮਿੱਤਰ ਪਰਮਜੀਤ ਸਾਹਿਬ ਵੀ ਆ ਗਏ ਨੇ ਔਰ ਸਾਡੀ ਕੋਸ਼ਿਸ਼ ਰਹੀ ਆ ਕਿ ਅਸੀਂ ਤੁਹਾਨੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਅੱਜ ਜਿਹੜੀ ਛਬੀਲ ਲਗਾਈ ਜਾ ਰਹੀ ਹੈ, ਕਿਹਨਾਂ ਵੱਲੋਂ ਲਗਾਈ ਜਾ ਰਹੀ ਆ?
ਸਾਰੇ ਇਹ ਸਾਰੇ ਨਗਰ ਵੱਲੋਂ, ਨਗਰ ਦੇ ਸਹਿਯੋਗ ਨਾਲ ਆ।
ਨਗਰ ਵੱਲੋਂ,
ਅੱਜ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹੋਏ ਗੁਰਦੁਆਰਾ ਸਾਹਿਬ ਸਹਿਜ ਪਾਠ ਦੇ ਭੋਗ ਪਾਏ ਗਏ। ਉਪਰੰਤ ਚਾਹ ਭੁਜੀਏ ਬਦਾਣੇ ਦੇ ਲੰਗਰ ਛਕਾਏ ਗਏ ਅਤੇ ਇੱਥੇ ਅੱਡੇ ਦੇ ਵਿੱਚ ਛਬੀਲ ਲਗਾਈ ਗਈ। ਸਾਰੇ ਨਗਰ ਦੇ ਸਹਿਯੋਗ ਨਾਲ ਆ, ਇਹ ਕੋਈ ਕਿਸੇ ਦਾ ਇਕੱਲੇ ਦਾ ਨਹੀਂ ਹੈਗਾ ਤੇ ਨਗਰ ਦੇ ਹਾਂ ਸਾਰਾ ਸਾਂਝਾ ਹੀ ਆ, ਸਾਂਝਾ।
ਮਤਲਬ ਸਰਬ ਸਾਂਝਾ ਇਹ ਹੈਗਾ, ਸਰਬ ਸਾਂਝਾ। ਠੀਕ। ਇਤਿਹਾਸਕ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਪਿੰਡ ਪਿੰਡ ਉੜਾਪੜ ਵਿਖੇ ਅਕਸਰ ਹੀ ਤੁਸੀਂ ਦੇਖਦੇ ਆ ਕਿ ਇੱਥੇ ਤੇ ਤਕਰੀਬਨ ਤਕਰੀਬਨ ਜਿਹੜੇ ਆ ਪ੍ਰੋਗਰਾਮ ਹੁੰਦੇ ਹੀ ਰਹਿੰਦੇ ਨੇ ਤੇ ਅੱਜ ਜਿਹੜੀ ਆ ਕਿ ਇੱਥੇ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਲਗਾਈ ਗਈ ਹੈਗੀ ਆ। ਔਰ Nawanshahr Doaba YouTube channel ਦੀ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਤੁਹਾਨੂੰ ਹਰ ਜਗ੍ਹਾ ਦਾ ਜਿਹੜਾ ਹੈਗਾ ਕਿ ਇਹ ਇਸ ਮੌਕੇ ਤੇ ਜਿਹੜਾ ਉਹ ਦਿਖਾਇਆ ਜਾਵੇ। ਬੱਚੇ ਵੀ ਤੁਸੀਂ ਦੇਖ ਪਾ ਰਹੇ ਹੋ, ਗੁਰਦੁਆਰਾ ਸਾਹਿਬ ਜਿਹੜਾ ਆ ਉਹ ਸ਼ਬਦ ਕੀਰਤਨ ਜਿਹੜਾ ਆ ਉਹ ਗੁਰਦੁਆਰਾ ਸਾਹਿਬ ਜਿਹੜਾ ਉਹ ਚੱਲ ਰਿਹਾ ਆ ਜੀ। ਔਰ ਜਿਹੜੇ ਸੇਵਾਦਾਰ ਹੈਗੇ ਆ ਉਹ ਬਖੂਬੀ ਸੇਵਾ ਜਿਹੜੇ ਆ ਉਹ ਬੱਚੇ ਤੱਕ ਵੀ, ਜਿਹੜੇ ਛੋਟੇ ਛੋਟੇ ਬੱਚੇ ਵੀ ਜਿਹੜੀ ਉਹ ਸੇਵਾ ਨਿਭਾ ਰਹੇ ਨੇ। ਔਰ ਸਾਡੀ ਹਮੇਸ਼ਾ ਕੋਸ਼ਿਸ਼ ਰਹੀ ਹੈਗੀ ਆ ਕਿ ਤੁਹਾਨੂੰ ਹਰ ਸਥਾਨ ਦਾ ਜਿਹੜਾ ਇਹ ਦਿਖਾਇਆ ਜਾਵੇ। ਔਰ ਇਹ ਤੁਸੀਂ ਪਿੰਡ ਦੇਖ ਪਾ ਰਹੇ ਹੋ ਔਰ ਕਾਫੀ ਰਸ਼ ਹੈਗਾ ਆ ਜਿਹੜਾ ਇੱਥੇ। ਔਰ ਸਾਡੀ ਕੋਸ਼ਿਸ਼ ਹੈਗੀ ਆ ਕਿ ਤੁਹਾਨੂੰ ਹਰ ਪਿੰਡ, ਹਰ ਸ਼ਹਿਰ, ਹਰ ਜਗ੍ਹਾ ਦੀ ਜਿਹੜੀ ਆ ਉਹ ਅੱਜ ਦੇ ਜਿਹੜਾ ਇਹ ਵਿਸ਼ੇਸ਼ ਦਿਨ ਹੈਗਾ ਇਹ ਦਿਖਾਇਆ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ ਔਰ ਸੇਵਾਦਾਰ ਵੀ ਜਿਹੜੇ ਹੈਗੇ ਆ ਕਿ ਉਹ ਬਖੂਬੀ ਸੇਵਾ ਜਿਹੜੇ ਆ ਕਿ ਨਿਭਾ ਰਹੇ ਨੇ। ਔਰ ਛੋਲਿਆਂ ਦਾ ਜਿਹੜਾ ਪ੍ਰਸ਼ਾਦ ਹੈਗਾ ਆ ਉਹ ਇੱਥੇ ਪ੍ਰਸ਼ਾਦ ਜਿਹੜਾ ਵਰਤਾਇਆ ਜਾ ਰਿਹਾ ਹੈਗਾ। ਠੰ- ਜਿੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ, ਉੱਥੇ ਛੋਲਿਆਂ ਦਾ ਪ੍ਰਸ਼ਾਦ ਵੀ ਜਿਹੜਾ ਆ ਉਹ ਲਗਾਇਆ ਗਿਆ ਨੇ। ਤੁਹਾਡੀ ਮੈਂ ਜਨਰਲ ਨੌਲੇਜ ਲਈ ਇੱਕ ਗੱਲ ਦੱਸ ਦਿੰਦਾ, ਇੱਥੇ ਜਿਹੜਾ ਆ ਅਤੁੱਟ ਲੰਗਰ ਜਿਹੜਾ ਆ ਉਹ ਮੈਂ ਦੇਖਿਆ ਕਿ ਚੌਵੀ ਘੰਟੇ ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਜਿਹੜਾ ਅੰਦਰ ਹੈਗਾ ਉਹ ਵਰਤਾਇਆ ਜਾਂਦਾ ਹੈਗਾ। ਔਰ ਸੇਵਾਦਾਰ ਜਿਹੜੇ ਨੇ ਉਹ ਲੱਗੇ ਹੋਏ ਨੇ। ਔਰ ਮੈਂ ਹੁਣੇ ਹੁਣੇ ਗੱਲ ਕਰ ਰਿਹਾ ਸੀ ਕਿ ਇੱਥੇ ਅਤੁੱਟ ਲੰਗਰ ਵੀ ਜਿਹੜਾ ਉਹ ਵਰਤਾਇਆ ਜਾ ਰਿਹਾ, ਵਾਕਿਆ ਤੁਸੀਂ ਦੇਖ ਪਾ ਰਹੇ ਹੋ। ਔਰ ਕਾਫੀ ਇਹ ਲੰਗਰ ਹਾਲ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਕਾਫੀ ਵੱਡਾ ਜਿਹੜਾ ਇਹ ਅ, ਸਥਾਨ ਹੈ। ਮੈਂ ਤੁਹਾਨੂੰ ਦੂਸਰੇ ਪਾਸੇ ਤੋਂ ਦਿਖਾਵਾਂ, ਤੁਸੀਂ ਦੇਖ ਸਕਦੇ ਹੋ ਕਿ ਦੂਰ ਦੂਰ ਤੱਕ ਤੁਸੀਂ ਦੇਖ ਪਾ ਰਹੇ ਹੋ ਕਾਫੀ ਜਿਹੜਾ ਕਿ ਇਹ ਰਸ਼ ਹੈਗਾ। ਔਰ ਔਰ ਸੇਵਾਦਾਰ ਜਿਹੜੇ ਆ ਦੇਖ ਰਹੇ ਪਾ ਰਹੇ ਹੋ ਕਿ ਉਹ ਸੇਵਾ ਜਿਹੜੀ ਆ ਨਿਭਾ ਰਹੇ ਨੇ। ਔਰ ਇੱਕ ਮੈਂ ਤੁਹਾਨੂੰ ਇਸ ਪਿੰਡ ਦੀ ਇੱਕ ਹੋਰ ਖਾਸੀਅਤ ਦੱਸਦਾ ਕਿ ਇੱਥੇ ਦੇ ਜਿਹੜੇ ਇੰਟਰਨੈਸ਼ਨਲ ਢਾਡੀ ਜੱਥਾ ਆ ਗੁਰਦੀਪ ਸਿੰਘ ਉੜਾਪੜ ਵਾਲਿਆਂ ਦਾ ਆ, ਉਹ ਵਿਦੇਸ਼ਾਂ ਵਿੱਚ ਜਾ ਕੇ ਜਿਹੜਾ ਇਸ ਪਿੰਡ ਦਾ ਨਾਮ ਉਹਨਾਂ ਨੇ ਵੀ ਜਿਹੜਾ ਆ ਕਿ ਕਾਫੀ ਉੱਚਾ ਕੀਤਾ ਹੋਇਆ ਆ। ਇਹ ਹੋਰ ਦੇਖੋ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਸ੍ਰੀ ਗੁਰੂ ਅੰਗਦ ਦੇਵ ਜੀ, ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਰਾਮਦਾਸ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਔਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਗੁਰੂ ਹਰ ਰਾਏ ਜੀ, ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਬਹਾਦਰ ਜੀ ਔਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਇੱਥੇ ਇੱਕ ਇਹ ਚੀਜ਼ ਦੇਖਣ ਵਾਲੀ ਆ ਕਿ ਜੇ ਕਿਸੇ ਨੂੰ ਦਸਾਂ ਆਪਣੇ ਪਾਤਸ਼ਾਹੀਆਂ ਦੇ ਦਸ ਗੁਰੂਆਂ ਦੇ ਨਾਮ ਕਈ ਵਾਰ ਨਹੀਂ ਯਾਦ, ਇਹ ਬੱਚਿਆਂ ਨੂੰ ਜਿਹੜਾ ਹੈਗਾ ਕਿ ਤਾਂ ਜੋ ਇਸ ਇਤਿਹਾਸਕ ਦਿਨ ਦੇ ਉੱਪਰ ਆ ਇਹ ਸਾਰਾ ਕੁਝ ਜਿਹੜਾ ਪਤਾ ਲੱਗ ਸਕੇ ਕਿ ਇਹਨਾਂ ਨੇ ਜਿਹੜੀਆਂ ਆ ਕਿ ਸਾਡੀ ਕੌਮ ਲਈ, ਸਾਡੇ ਦੇਸ਼ ਲਈ ਸ਼ਹੀਦੀਆਂ ਕੀਤੀਆਂ, ਤਾਂ ਜਾ ਕੇ ਜਿਹੜਾ ਆ ਕਿ ਅਸੀਂ ਇਹ ਆਜ਼ਾਦੀ ਪਾਈ ਹੈ।
ਗਿਆਨੀ ਗੁਰਦੀਪ ਸਿੰਘ ਜੀ ਉੜਾਪੜ ਧੰਨਵਾਦ ਕਰਦਾ, ਸਤਿਗੁਰੂ ਹਾਜ਼ਰੀਆਂ ਪ੍ਰਵਾਨ ਕਰਨ ਸਭ ਦੀਆਂ। ਇੱਥੇ ਇੱਕ ਇੱਕ ਪਲ ਜਿਹੜਾ ਤੁਹਾਡਾ ਸਫਲਾ ਹੋ ਜਾਏ, ਕਿਰਪਾ ਕਰਿਆ ਜੇ ਮਨ ਨੂੰ ਹੋ ਜਾਏ, ਤੁਹਾਡਾ ਸੁਣਿਆ ਸਫਲਾ ਹੋ ਜਾਏ। ਗੁਰੂ ਕੀ ਸੰਗਤ, ਇਹ ਪਹਿਲੀ ਸ਼ਹਾਦਤ ਹੈ ਭਾਰਤ ਦੀ ਧਰਤੀ ਦੇ ਉੱਤੇ ਜਿਹੜੀ ਗੁਰੂ ਨਾਨਕ ਸਾਹਿਬ ਦੇ ਘਰ ਨੇ ਸ਼ੁਰੂਆਤ ਕੀਤੀ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦਾ ਪ੍ਰਕਾਸ਼ ਮਾਂ ਭਾਣੀ ਜੀ ਦੇ ਈਸਵੀ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਹੋਇਆ। ਉਸ ਸਮੇਂ ਗੁਰੂ ਅਮਰਦਾਸ ਜੋ ਗੁਰੂ ਅਰਜਨ ਸਾਹਿਬ ਜੀ ਦੇ ਗੁਰੂ ਨਾਨਕ ਦੀ ਗੱਦੀ ਤੇ ਵਿਰਾਜਮਾਨ ਸਨ। ਥੋੜੀ ਜਿਹੀ ਅਵਸਥਾ ਤੇਰੀ ਹੋਈ, ਖੇਡਣਾ ਸ਼ੁਰੂ ਕੀਤਾ ਗੁਰੂ ਅਰਜਨ ਸਾਹਿਬ ਜੀ ਨੇ। ਗੁਰੂ ਦੀ ਸੰਗਤ, ਇੱਕ ਦਿਨ ਖਿੱਦੋ ਨਾਲ ਖੇਡ ਰਹੇ ਨੇ, ਖਿੱਦੋ ਨੂੰ ਹੱਥ ਮਾਰਿਆ, ਖਿੱਦੋ ਰੁੜ ਕੇ ਦੂਰ ਜਾ ਡਿੱਗਿਆ। ਹੱਥ ਆ ਕੇ ਖਿੱਦੋ ਡਿੱਗ ਪਈ ਹੋਵੇ। ਵੱਡੇ ਕਮਰੇ ਦੇ ਅੰਦਰ ਧੰਨ ਗੁਰੂ ਅਮਰਦਾਸ ਮਹਾਰਾਜ ਬੈਠੇ ਨੇ, ਸਿਮਰਨ ਵਿੱਚ ਲੀਨ ਨੇ, ਆਰਾਧਨਾ ਕਰ ਰਹੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ। ਗੁਰੂ ਅਰਜਨ ਸਾਹਿਬ ਰੁੜਦੇ ਹੋਏ ਇਸ ਕਮਰੇ ਦੇ ਦਰਵਾਜ਼ੇ ਦੇ ਕੋਲ ਪੁੱਜੇ। ਬਜ਼ੁਰਗਾਂ ਨੂੰ ਪਤਾ ਹੈ, ਜਿਹੜੇ ਪੁਰਾਣੇ ਕੋਠੇ ਹੋਇਆ ਕਰਦੇ ਸਨ ਉਹਨਾਂ ਦੇ ਦਰਵਾਜ਼ੇ, ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਦਰਵਾਜ਼ੇ ਦੇ ਕੋਲ।
ਔਰ ਤੁਸੀਂ ਦੇਖ ਸਾ ਦੇਖ ਰਹੇ ਹੋ ਕਿ ਇਹ ਇੱਕ ਸਿੱਖ ਦੇ ਰੂਪ ਦੇ ਵਿੱਚ ਜਿਹੜਾ ਆ ਕਿ ਇਹ ਸਜੇ ਹੋਏ ਨੇ।
ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਇਹ ਜਿਹੜਾ ਪਿੰਡ ਉੜਾਪੜ ਦਾ ਗੁਰਦੁਆਰਾ ਸਾਹਿਬ ਹੈ, ਇਹ ਇਤਿਹਾਸਕ ਗੁਰਦੁਆਰਾ ਸਾਹਿਬ ਆ। ਇਸ ਦਾ ਜੋ ਇਤਿਹਾਸ ਹੈ, ਉਹ ਅਸੀਂ ਇੱਕ ਅਲੱਗ ਤੌਰ ਦੇ ਉੱਪਰ ਜਦੋਂ ਅਸੀਂ ਪਿੰਡਾਂ ਵਿੱਚੋਂ ਪਿੰਡ ਪ੍ਰੋਗਰਾਮ ਕਰਦੇ ਹਾਂ, ਉਸ ਦੇ ਵਿੱਚ ਅਸੀਂ ਜ਼ਰੂਰ ਦੱਸਾਂਗੇ। ਔਰ ਇਹ ਤੁਸੀਂ ਦੇਖ ਪਾ ਰਹੇ ਹੋ, ਗੁਰਦੁਆਰਾ ਸਾਹਿਬ ਦੇ ਅੰਦਰ ਸੇਵਾਦਾਰ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ ਔਰ ਅਤੁੱਟ ਲੰਗਰ ਵੀ ਜਿਹੜਾ ਉਹ ਇੱਥੇ ਵਰਤਾਇਆ ਜਾਂਦਾ। ਮੈਂ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਦੱਸ ਚੁੱਕਾ ਆ। ਦੇਖ ਪਾ ਰਹੇ ਹੋ ਕਿ ਇਸ ਗੁਰਦੁਆਰਾ ਸਾਹਿਬ ਦਾ ਜੋ ਲੰਗਰ ਹਾਲ ਹੈ, ਉਸ ਦੇ ਅੰਦਰ ਜਿਹੜਾ ਆ ਸਿੱਖ ਪੰਥ ਨਾਲ ਸੰਬੰਧਿਤ ਸਾਰੇ ਦਾ ਸਾਰਾ ਇਤਿਹਾਸ ਜਿਹੜਾ ਉਹ ਦੱਸਿਆ ਗਿਆ ਆ। ਔਰ ਅਤੁੱਟ ਲੰਗਰ ਤੇ ਇੱਥੇ ਤਕਰੀਬਨ ਜਿਹੜਾ ਆ ਕਿ ਉਹ ਹਰ ਵਕਤ ਜਿਹੜਾ ਉਹ ਵਰਤਾਇਆ ਜਾਂਦਾ ਹੈ। ਔਰ ਵਾਕਿਆ ਹੀ ਤੁਹਾਨੂੰ ਇਹ ਦਿਖਾ ਰਹੇ ਆ ਕਿ ਸੇਵਾਦਾਰ ਜਿਹੜਾ ਆ ਕਿ ਪ੍ਰਸ਼ਾਦੇ ਜਿਹੜੇ, ਉਹ ਤੁਹਾਨੂੰ ਮੈਂ ਪਹਿਲਾਂ ਵੀ ਇੱਕ ਵਾਰ ਦਿਖਾਇਆ ਸੀ ਕਿ ਇੱਥੇ ਪੱਕੇ ਤੌਰ ਤੇ ਜਿਹੜੀਆਂ ਨੇ ਉਹ ਭੱਠੀਆਂ ਬਣਾਈਆਂ ਗਈਆਂ ਨੇ, ਕਿਉਂਕਿ ਇੱਥੇ ਲੰਗਰ ਜਿਹੜਾ ਆ ਉਹ ਅਕਸਰ ਹੀ ਜਿਹੜਾ ਵਰਤਾਇਆ ਜਾਂਦਾ ਹੈ ਜਾਂ ਉਹ ਸੇਵਾ ਨਿਭਾ ਰਹੇ ਨੇ। ਔਰ ਤੁਹਾਨੂੰ ਕਿਸੇ ਦਿਨ ਇਹ ਪੂਰਾ ਜਿਹੜਾ ਇੱਥੇ ਦਾ ਇਤਿਹਾਸ ਹੈ ਗੁਰਦੁਆਰਾ ਸਾਹਿਬ ਦਾ, ਉਹ ਵੀ Nawanshahr Doaba YouTube channel ਦੇ ਉੱਪਰ ਜ਼ਰੂਰ ਦਿਖਾਇਆ ਜਾਏਗਾ। ਔਰ ਇਹ ਦੇਖੋ, ਇੱਥੇ ਜਿਹੜਾ ਬਾਲਣ ਹੈਗਾ ਉਹ ਪਹਿਲਾਂ ਹੀ ਜਮ੍ਹਾਂ ਕੀਤਾ ਹੋਇਆ ਹੁੰਦਾ ਔਰ ਬੱਚੇ ਵੀ ਦੇਖੋ ਤੁਸੀਂ ਪਹੁੰਚੇ ਹੋਏ ਨੇ, ਤਾਂ ਜੋ ਜਿਹੜਾ ਕਿ ਜੋ ਇੱਥੇ ਕਿਉਂਕਿ ਲੰਗਰ ਜਿਹੜਾ ਉਹ ਲਗਾਤਾਰ ਜਿਹੜਾ ਉਹ ਵਰਤਾਇਆ ਜਾਂਦਾ ਹੈ। ਔਰ ਪ੍ਰਸ਼ਾਦਾ ਛਕ ਰਹੇ ਨੇ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਨਵਾਂ ਸ਼ਹਿਰ ਦੁਆਬਾ YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।